ਰਾਜੂ ਆਓ। ਦੂਜੇ ਕਿਹੜੇ ਸੁਣ ਲੈ ਚੱਲਦੇ ਆ?
ਇਹਦੇ ਬੰਦੇ ਛੇ ਹੀ ਕਹਿੰਦੇ ਵੱਧ ਤੋਂ ਵੱਧ।
ਦੂਜੇ ਕਿਹੜੇ, ਮੈਂ ਨਾ ਦੂਜੇ ਕਿਹੜੇ ਲੈ ਕਾਲੇ ਆ ਕੇ ਕਰ ਲਈਏ।
ਛੇ ਬਾਲ ਹੋ ਕਿਨਵੇਂ?
ਛੇ ਹੀ ਬੰਦੇ ਬੈਠੇ ਹੋਏ, ਸਤਵਾਂ ਆਪਰੇਟਰ।
4 ਕਿੱਲੇ ਦੂਰ ਸੀਗਾ ਇਹ ਤੇ ਇੱਥੇ ਆ ਗਿਆ। ਇੰਨੀ ਪਈ ਵੀ ਕਿੰਨੀ ਬਰਬਾਦੀ ਜਿੰਨੀ ਹੋ ਗਈ। ਸਾਡੇ ਪਿੰਡ ਨੂੰ ਖਤਰਾ, ਤੁਸੀਂ ਆਪ ਹੀ ਦੇਖਦੇ ਜੀ। ਤੇ ਅਸੀਂ ਤਾਂ ਕਹਿੰਦੇ ਹਾਂ ਕਿ ਸਾਡੀ ਨੋਚਾ ਵੱਜ ਜਾਣ, ਪਾਣੀ ਉੱਤਰ ਜੇ ਤੇ ਫਿਰ ਸਾਨੂੰ ਪਿੱਛੇ ਥਾਂ ਦਿੱਤੀ ਜਾਵੇ।
ਪੰਜ ਪੰਜ ਮਰਲੇ।
ਪੰਜ ਮਿਲ ਜੇ, 10 ਮਿਲ ਜੇ, ਸਾਡੇ ਜੰਗ ਦੇ ਟਾਈਮ ਸਾਨੂੰ ਪਿੰਡੀ
ਵਾਲਾ ਜੀ।
ਹਾਂਜੀ, ਆ ਨਾਲ ਹੀ 4 ਕਿਲੋਮੀਟਰ ਦਾ ਖੇਤ ਆਇਆ।
ਇੱਧਰ ਬਾਰਡਰ ਸ਼ੁਰੂ। ਇਹ ਵੀ ਅਪੀਲ ਕਰਦੇ ਹਾਂ ਅਸੀਂ ਸਰਕਾਰ ਅੱਗੇ। ਹਾਂਜੀ ਹਾਂਜੀ, ਇਸ ਵਾਸਤੇ ਅਸੀਂ ਪੰਥ ਨੂੰ ਕਹਿੰਦੇ ਹਾਂ ਵੀ ਸਪੈਸ਼ਲ ਕੋਈ।
ਸਾਡੇ ਤਾਂ ਰਸਤਾ ਵੀ ਨਹੀਂ ਆ ਰਿਹਾ ਜੀ, ਤੁਸੀਂ ਆਪ ਹੀ ਦੇਖ ਕੇ ਆਏ।
ਨਹੀਂ ਆ ਰਿਹਾ।
ਸਾਡਾ ਤਾਂ ਪਿੰਡ ਰੁੜਨ ਵਾਲਾ, ਅਸੀਂ ਰਾਸ਼ਨ ਨੂੰ ਕੀ ਕਰਨਾ?
ਦੇਖੋ, ਕਿਉਂਕਿ ਅਜੇ ਪਾਣੀ ਦੀ ਮਾਰ ਬਹੁਤ ਆ।
ਹਾਂਜੀ ਹਾਂਜੀ।
ਮੇਰੇ ਹਿਸਾਬ ਨਾਲ ਤੁਹਾਨੂੰ ਬਾਲ ਬੱਚੇ ਦੇ ਪਿੰਡ ਦੇ ਨਾ ਪ੍ਰਬੰਧ ਕਰੋ, ਇਹ ਤੇ ਬਿਲਕੁਲ ਮਾਰ ਤੇ ਖੜਾ ਪਿੰਡ।
ਹਾਂਜੀ ਹਾਂਜੀ।
ਬੱਚਿਆਂ ਨੂੰ ਬੁਖਾਰ ਹੋ ਗਿਆ ਜੀ, ਜਾ ਕੇ ਦੇਖੋ, ਛੋਟੇ ਛੋਟੇ ਬੱਚੇ ਬੁਖਾਰ ਹੋਇਆ ਪਿਆ ਤੇ ਉਹ ਕਹਿੰਦੇ।
ਸਿੰਘ ਸਾਹਿਬ ਜੀ, ਇਹ ਇੱਥੇ ਨਾ ਉੱਥੇ ਕੱਲ ਸਫੈਦਾ ਸੀ, ਉਹ ਸਫੈਦੇ ਜਿੱਦਾਂ ਰਾਤ ਰਾਤ ਉੱਡ ਗਿਆ। ਇੱਥੇ ਸਵੇਰੇ ਅਸੀਂ ਖੜੇ ਸੀ, ਇੱਥੇ ਤੂਤ ਸੀਗਾ, ਉਹ ਤੂਤ ਸਵੇਰੇ ਸਾਡੇ ਵੇਹਲੇ ਵੇਹਲੇ ਖਤਮ। ਆਹ ਘਰ ਸੀਗਾ, ਘਰ ਲੋਕੀ ਢਾਹ ਕੇ ਖਤਮ ਹੋ ਗਏ। ਨਹੀਂ, ਉਹ ਤਾਂ ਹੈ, ਆਪਾਂ ਮੰਗ ਕਰਨੀ ਹੈ ਨਾ।
ਬਿਲਕੁਲ ਬਹੁਤ।
ਉੱਥੋਂ ਲੈ ਕੇ ਐ ਨੂੰ ਸਿੱਧਾ ਉਹ ਜਿਹੜੇ ਸਾਹਮਣੇ ਰੁੱਖ ਖੜੇ, ਉੱਥੋਂ ਤੱਕ ਸੀ।
ਤੁਹਾਡਾ ਕਹਿਣ ਦਾ ਮਤਲਬ ਵੀ ਅੱਧਾ ਕਿਲੋਮੀਟਰ ਢਾਲ ਆ।
ਹਾਂਜੀ ਹਾਂਜੀ ਹਾਂਜੀ।
4 ਕਿੱਲੇ ਇੱਧਰ ਆ ਗਿਆ ਜੀ।
ਉਹੀ ਗੱਲ ਹੈ।
3-4 ਕਿੱਲੇ ਦੇ।
ਆਹੋ,
ਹੁਣ ਤਾਂ ਕੁਝ ਨਹੀਂ ਹੋ ਸਕਦਾ।
ਪਰ ਜਿਵੇਂ ਪਾਣੀ ਉਤਰਦਾ, ਅਸੀਂ ਸਾਰੇ ਪੰਜਾਬੀਆਂ ਨੂੰ, ਪੰਥ ਨੂੰ ਵੀ ਅਪੀਲ ਕਰਦੇ ਹਾਂ ਕਿ ਜਦੋਂ ਪਾਣੀ ਉਤਰੇ ਤੇ ਪਿੰਡ ਨੂੰ ਬਚਾਉਣ ਲਈ ਜੋ ਵੀ ਇਹ ਨੋਚਾਂ ਦੀ ਗੱਲ ਕਰਦੇ ਆ, ਫਿਰ ਇਹਨਾਂ ਦੀ ਜਿਹੜੀਆਂ ਸਰਕਾਰ ਤੋਂ ਤੁਹਾਡੀ ਕੀ ਹੈਗੀ ਮੰਗ ਕੀ ਹੈ?
ਸਾਡੀ ਇਹੀ ਜੀ, ਸਾਨੂੰ ਪਿੱਛੇ ਥਾਂ ਚਾਹੀਦਾ ਤੇ ਇੱਕ ਸਾਡੀ ਨੋਚਾਂ ਪੱਕੀਆਂ ਕਰ ਦੇਣ।
ਇੱਕ ਜ਼ਮੀਨਾਂ ਦਾ
ਜ਼ਮੀਨ ਕੱਚੀ ਇਹਨਾਂ ਕੀਤੀ ਹੈ ਤੇ
ਉਹ ਗਰਦੌਰੀ ਤੇ ਰਜਿਸਟਰੀ ਸਾਡੀ ਕੀਤੀ ਜਾਵੇ ਬਾਬਾ ਜੀ।
ਬੜੀ
ਪਹਿਲਾਂ ਜ਼ਿਆਦਾ ਪਾਣੀ ਸੀਗਾ।
ਪੂਰੇ ਨਵਾਂ ਉਪਰਾਲਾ ਕੀਤਾ ਇੱਧਰ ਗੁਰਦੁਆਰਾ ਬਰਾਨ ਸਾਹਿਬ, ਥੋੜੀ ਦਿੱਕਤ ਆ ਗਈ ਤੇਜ਼।
ਬੰਨ ਟੁੱਟ ਗਿਆ ਪਾਕਿਸਤਾਨ ਨੂੰ। ਜੇ ਬੰਨ ਨਾ ਟੁੱਟਦਾ ਨਾ, ਸਾਰੇ ਪਿੰਡ ਉਹ ਬੰਨ ਉਹਦਾ 200 ਫੁੱਟ ਦਾ ਪਾੜ ਪੈ ਗਿਆ, ਪਾਣੀ ਉੱਧਰ ਸਾਰਾ ਨਿਕਲ ਗਿਆ।
ਘਰ ਦੇ ਵਿੱਚੋਂ। ਰਾਮਦਾਸ ਹੋਈ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ ਸਿੰਘ ਦਾ ਸ੍ਰੀ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ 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 ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਧੰਨ ਧੰਨ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, 10 ਗੁਰੂਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ। ਸੱਚੇ ਪਾਤਸ਼ਾਹ ਜੀ, ਇਸ ਵੇਲੇ ਅਸੀਂ ਚੜ੍ਹਦੇ ਪੰਜਾਬ ਦੇ ਆਖਰੀ ਪਿੰਡ ਟਿੰਡੀਵਾਲਾ ਵਿਖੇ ਖੜ੍ਹੇ ਹਾਂ। ਸੱਚੇ ਪਾਤਸ਼ਾਹ ਜੀ, ਉਹ ਇਹ ਪਿੰਡ ਇਸ ਵੇਲੇ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਹੇਠ ਹੈ। ਦਰਿਆ ਸਤਲੁਜ ਦੀ ਮਾਰ ਪੈ ਰਹੀ ਹੈ। ਆਪ ਜੀ ਕਿਰਪਾ ਕਰੋ, ਮਿਹਰ ਕਰੋ। ਇਸ ਪਿੰਡ ਦੇ ਵਿੱਚ ਛੋਟੇ ਛੋਟੇ ਬੱਚੇ, ਸਮੂਹ ਨਗਰ ਵਸਦਾ ਹੈ। ਇਹ ਪਿੰਡ ਇਸੇ ਤਰ੍ਹਾਂ ਵਸਦਾ ਰਹੇ। ਪਿੰਡ ਨੂੰ ਸੱਚੇ ਪਾਤਸ਼ਾਹ ਜੀ ਮਾਰ ਤੋਂ ਬਚਾਓ। ਪਿੰਡ ਦੇ ਵਿੱਚ ਚੜ੍ਹਦੀ ਕਲਾ ਹੋਵੇ ਤੇ ਸਤਿਗੁਰੂ ਜੀ ਪੰਜਾਬ ਦੇ ਵਿੱਚ ਫੇਰ ਸੁੱਖ ਸ਼ਾਂਤੀ ਚੜ੍ਹਦੀ ਕਲਾ ਦਾ ਸੁਨੇਹਾ ਆਵੇ। ਇਸ ਮੌਕੇ ਤੇ ਜਿਹੜੀਆਂ ਵੀ ਜਥੇਬੰਦੀਆਂ, ਨੌਜਵਾਨ ਸੱਚੇ ਪਾਤਸ਼ਾਹ ਜੀ ਉਹ ਲੋਕ ਭਲਾਈ ਦੇ ਲਈ ਰਾਹਤ ਕਾਰਜਾਂ ਦੇ ਵਿੱਚ ਜੁਟੇ ਨੇ, ਸਾਰਿਆਂ ਦੇ ਸਿਰਾਂ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਈ ਹੋਣਾ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੋਈ ਨਹੀਂ ਬਣਾਉਣੇ ਪ੍ਰੋਪਰ ਨਾ, ਅਸੀਂ ਇੱਕ ਜਥੇਬੰਦੀਆਂ ਦੀ ਕਾਲ ਕੀਤੀ ਹੋਈ ਆ ਵੀ ਜਿਹੜੀਆਂ ਜਿਹੜੀਆਂ ਵੀ ਲੱਗੀਆਂ ਵੀ ਅਸਲ ਦੇ ਵਿੱਚ ਕਿਤੇ ਤਾਲਮੇਲ ਦੀ ਲੋੜ ਆ, ਵੇਸਟ ਨਹੀਂ ਹੋਣਾ ਚਾਹੀਦਾ ਪਰ ਪ੍ਰੋਪਰ ਹੋਣਾ ਚਾਹੀਦਾ।
ਹਾਂ ਹਾਂ, ਪੂਰਾ ਰਿਕਾਰਡ ਤੇ ਲੈ ਕੇ ਤਾਲਮੇਲ ਦੀ ਲੋੜ ਆ।
ਆਪਾਂ ਕਰਦੇ ਸਰਦਾਰ ਜੀ ਬਾਈ।
ਅਸੀਂ ਨਾ ਜਿਹਦਾ ਜਿਹਦਾ ਘਰ ਡਿੱਗਿਆ, ਘਰ ਵੀ ਬਣਾਵਾਂਗੇ। ਦੂਜੀ ਗੱਲ ਜਿਹਦਾ ਡਿੱਗਿਆ ਹੈ ਨਾ, ਔਰ ਦੂਜੀ ਗੱਲ ਜਿਹੜੀਆਂ ਤੁਹਾਡੀਆਂ ਜ਼ਮੀਨਾਂ ਇਹਨਾਂ ਲਈ ਕਰਾਇਆ ਰੇਹ ਬੀਜ ਕਰਾਇਆ ਇਹਨਾਂ ਨੂੰ ਸਾਰਾ ਕੁਝ ਮਿਲੇਗਾ।
ਸਿੰਘ ਸਾਹਿਬ ਨੇ ਅੱਜ ਨਾ ਤਾਰ ਵੀ ਭੇਜੀ ਆ, ਜਿਹੜਾ ਬੰਨ ਟੁੱਟਿਆ ਜਿੱਥੇ ਕੱਲ ਨੂੰ ਕੋਈ ਪਾਰ ਲੱਗ ਪਿਆ ਉਹਦਾ ਪਕੜਿਆ ਜਾਵੇ।
ਤੁਸੀਂ ਤੁਹਾਡਾ ਬੰਦਾ ਕਿਹੜਾ ਜੀ? ਕਿਹਨੂੰ ਮੁੰਡੇ ਦੇ ਇੱਕ ਬੰਦਾ ਹੈ। ਹਾਂ, ਇਹਨਾਂ ਤੋਂ ਸਮਾਨ ਸਮਾਨ ਕਰਾ ਆਪਣੀ ਖੜੀ ਉਹ ਪਤਾ ਨਾ ਗੱਡੀ ਇਹਨੂੰ ਮਾੜਾ ਵਿਖਾ ਦੇ ਬਾਈ ਨੂੰ, ਉਹਦਾ ਤਾਰ ਲਵਾਓ ਆਪਦੇ ਕੈਂਪ 'ਚ।
ਉੱਥੇ ਤੇ ਇੱਕ ਸਾਰੀਆਂ ਹੀ ਸਿੰਘ ਜਥੇਬੰਦੀਆਂ ਨੂੰ ਇਹਨਾਂ ਨੇ ਹੁਕਮ ਕੀਤਾ ਕਿ ਸਾਰੀਆਂ ਉੱਥੇ ਆ ਕੇ ਮਦਦ ਕਰੋ।
ਤਾਰ ਆਈ 10 ਕੁਇੰਟਲ।
ਅਸਲ ਗੱਲ ਹੈ ਕਿ ਜਿਹੜਾ ਹੁਣ ਪਾਣੀ ਜਦੋਂ ਲੱਥੇਗਾ ਨਾ, ਅਸਲ ਮਦਦ ਉਦੋਂ ਹੋ ਸਕਦੀ ਹੈ।
ਹਾਂ, ਬਲੈਰੋ ਲਵਾ ਲਓ। ਨਹੀਂ, ਥੱਲੇ ਲਵਾ ਲਓ ਨਾ ਆਪਦੇ, ਕਿੱਥੇ ਲਵਾਉਣੀ ਦੱਸੋ?
ਅੱਜ ਤੋਂ ਲੱਗ ਨਹੀਂ ਸਕਦੀ।
ਪਾਣੀ ਮੇਰੇ ਹਿਸਾਬ ਨਾਲ ਪਿੰਡ ਚੋਂ ਕੱਢ ਲੈਣਾ ਚਾਹੀਦਾ, ਬਹੁਤ ਹਾਈ।
ਹਰਪ੍ਰੀਤ ਦੱਸ ਦੇ ਉਹਨੂੰ, ਗੱਡੀ 'ਚ ਪਾ ਦਿਓ ਨਾਲ।
ਹੁਣ ਵੀ ਪਾਣੀ ਵਧਿਆ
ਰਹਿ ਨਹੀਂ ਸਕਦੇ ਕਿਤੇ ਵੀ ਜੀ, ਇੰਨਾ ਮਾਲ ਡੰਗਰ ਜਾਣਾ ਬੜਾ ਔਖਾ
ਮਾਲ ਡੰਗਰ ਵੀ ਬਾਹਰ ਆਵੇ ਨਾ ਉੱਥੋਂ।
ਔਖਾ ਬੜਾ ਜੀ।
ਸਾਰਾ ਦਿਨ ਬੋਟ ਇਸੇ ਤਰ੍ਹਾਂ ਹੀ ਚੱਲਦੀ ਰਹਿੰਦੀ ਹੈ ਜੀ। ਜਿਹੜੇ ਅੱਗੇ ਫਸੇ ਹੋਏ ਘਰ ਆ, ਪਿੰਡ ਆ ਤੇ ਢਾਣੀਆਂ ਤੇ ਸਾਰੇ ਤਕਰੀਬਨ ਜਿਹੜੇ ਸਾਡੇ 10 11
ਢਾਣੀਆਂ ਤੇ ਵੀ ਜਾ ਰਹੀ ਹੈ।
ਤੁਸੀਂ ਆ ਦੇਖ ਸਕਦੇ ਹੋ ਕਿ ਜਿਵੇਂ ਪਾਣੀ ਆ ਪਿੰਡਾਂ ਦੇ ਵਿੱਚ, ਘਰਾਂ ਦੇ ਘਰ ਦੇ ਨਾਲ ਜੁੜਿਆ ਹੋਇਆ ਜਿਹੜਾ
ਪਿੰਡ ਹੈਗੇ ਇੱਧਰ, ਜਿਹਨਾਂ ਨੂੰ ਸਾਰਿਆਂ ਨੂੰ ਕਵਰ ਕਰ ਰਹੇ ਆ। ਉਹ ਤਾਂ ਉੱਥੋਂ ਵਾਲੇ ਤਾਂ ਰਾਸ਼ਨ ਬਾਹਲਾ ਹੀ ਆ ਰਿਹਾ ਗੱਡੀ ਸਾਡੇ ਅੱਗੇ ਤਾਂ, ਕਿਉਂਕਿ ਉੱਥੇ ਆ ਕੇ ਟਰਾਲੀ ਖੜਦੀ ਆ।
ਤੁਸੀਂ ਆ ਸਾਰੇ ਦੇਖ ਸਕਦੇ ਹੋ ਕਿ ਉੱਥੇ ਲਾਸਟ
ਆਹ ਖੰਭੇ ਲਿਆਣੀ ਸਿੱਧੀ।
ਖੰਬੇ ਉਹ ਪਰਾਂ ਜਾ ਤੂੰ, ਉਹ ਥੋੜ੍ਹਾ ਜਿਹਾ ਰੋਕ ਕੇ ਰੱਖੋਗਾ, ਪਿੱਛੇ ਰੁਕੋਗਾ ਸਾਡੇ ਬਾਕੀ ਆ ਪਿੱਛੇ ਲੋਕਾਂ ਨੂੰ ਮਾੜਾ ਜਿਹਾ।
ਆਉਂਦਿਆਂ ਵਾ ਹੈ।
ਸਿੰਘ ਸਾਹਿਬ ਭਿੱਜ ਗਿਆ, ਲੀਲੀ ਪੱਗ ਪੂਰੀ ਹੈ ਨਾ, ਪੱਗ ਭਿੱਜ ਗਈ ਆ। ਆ ਰੱਸੀ ਫੜ ਲੈ ਵੀਰ ਓਏ। ਸਹਿ ਨਾ, ਸਹਿ ਨਾ, ਸਹਿ ਨਾ, ਸਹਿ ਨਾ। ਇੱਥੇ ਅੱਗੇ ਹੋ, ਹੱਥ ਫੜ।
ਇਹ ਪਹਿਲੇ ਦਿਨ ਤੋਂ ਇੱਥੇ ਲੱਗੇ ਹੋਏ ਆ, ਪਰ ਹੁਣ ਇਹ ਜਿਹੜੀ ਚੀਜ਼ ਆ ਨਾ, ਉੱਥੇ ਪਿੰਡ ਵਿੱਚ ਵੀ ਉਹ ਪਿੰਡ ਆਖਰੀ, ਉੱਥੇ ਤੇ ਗੱਡੀ ਨਹੀਂ ਜਾਂਦੀ, ਇਹ ਆਪਣੀਆਂ ਬੇੜੀਆਂ ਨਾਲ ਪਹੁੰਚਾਈ ਜਾਂਦੇ ਆ।
ਹਾਂਜੀ ਹਾਂਜੀ। ਨਹੀਂ ਜਾਂਦੇ। ਹੂੰ।
ਤੋ ਇਹ ਕਰਨਾ ਚਾਹੀਦਾ ਕਿ ਪ੍ਰੋਪਰ ਉੱਥੇ ਸਮਾਨ ਪਹੁੰਚੇ। ਬਾਕੀ ਜਦੋਂ ਹੜ੍ਹ ਹਟਣਗੇ, ਅਸੀਂ ਖੁਦ ਵੀ ਇੱਥੇ ਆਵਾਂਗੇ ਤੇ ਪੂਰਾ ਜਾਇਜ਼ਾ।
ਹੂੰ।
ਗੁਰਦੁਆਰਾ ਜਿਹੜਾ ਪਿੰਡ ਦਾ, ਉਹ ਵੀ ਹੜ੍ਹਾਂ ਦੇ ਵਿੱਚ ਆ ਗਿਆ, ਉਹ ਤੋਂ ਮਹਾਰਾਜ ਦਾ ਸਰੂਪ ਉਹਨਾਂ ਨੇ ਸੁਰੱਖਿਅਤ ਥਾਂ ਦੇ ਉੱਤੇ ਭੇਜ ਦਿੱਤਾ।
ਹਾਂਜੀ। ਹੂੰ।
ਬਾਕੀ ਆਪਾਂ ਉਹਦੇ ਤੋਂ ਬਾਅਦ ਇਹਨਾਂ ਪਿੰਡਾਂ ਦੇ ਵਿੱਚ ਆਵਾਂਗੇ ਤੇ ਪੰਥ ਨੂੰ ਅਪੀਲ ਕਰਾਂਗੇ ਆਪਾਂ, ਕਿਉਂਕਿ ਅਸੀਂ ਤੇ ਸਾਰਾ ਪੰਥ ਨੂੰ ਹੀ ਸਮਝਦੇ ਹਾਂ ਕਿ ਉਹ ਇਹਨਾਂ ਦੀ ਸਾਰ ਲਵੇ ਤੇ ਇਹਨਾਂ ਦੇ ਨਾਲ ਖੜੇ।
ਹੂੰ।
ਬਾਕੀ ਮੈਂ ਸਮਝਦਾ ਵੀ ਇਹ ਭਾਵੇਂ ਕੇਂਦਰ ਦੀ ਸਰਕਾਰ ਆ ਤੇ ਭਾਵੇਂ ਪੰਜਾਬ ਦੀ ਆ, ਨਲਾਇਕੀ ਬਹੁਤ ਵੱਡੀ ਆ। ਬਹੁਤ ਸਾਰੇ ਲੋਕ ਉੱਥੇ ਜਿਹੜੇ ਬਹੁਤ ਹਾਈ ਰਿਸਕ ਦੇ ਵਿੱਚ ਛੱਡੇ ਹੋਏ ਆ, ਉਹ ਆਉਣ ਨੂੰ ਤਿਆਰ ਵੀ ਤਾਂ ਹੀ ਹੋਣ ਨਾ ਜੇ ਅੱਗੇ ਉਹਨਾਂ ਨੂੰ ਕੁਝ ਦਿਸੇ।
ਹੂੰ।
ਉਹ ਵਿਚਾਰੇ ਜਾਣ ਕਿੱਥੇ? ਰਿਸ਼ਤੇਦਾਰੀ ਤੁਸੀਂ ਕਿੰਨੇ ਦਿਨ ਰਹੋਗੇ? ਸਰਕਾਰਾਂ ਕੀ ਕਰ ਰਹੀਆਂ ਮੈਨੂੰ ਤੇ ਪਤਾ ਨਹੀਂ। ਇਹ ਐਡਾ ਨਿਕੰਮਾਪਨ ਨਹੀਂ ਹੋਣਾ ਚਾਹੀਦਾ। ਉੱਥੇ ਤੁਸੀਂ ਜਾ ਕੇ ਕਵਰ ਕਰਕੇ ਆਇਓ, ਬਹੁਤ ਹਾਈ ਰਿਸਕ ਆ, ਪਰ ਲੋਕ ਹੈ ਚੜ੍ਹਦੀ ਕਲਾ 'ਚ ਆ।
ਹੂੰ।
ਅਸੀਂ ਉੱਥੇ ਗਏ, ਉਹ ਸਾਨੂੰ ਕਹਿ ਰਿਹਾ ਜੀ ਵੀ ਸਿੰਘ ਸਾਹਿਬ ਪ੍ਰਸ਼ਾਦਾ ਛਕ ਕੇ ਜਾਣਾ, ਚਾਹ ਪਿਆਈ।
ਹਾਂ।
ਉਹ ਚਿਹਰੇ ਉਹਨਾਂ ਦੇ ਹੱਸ ਰਹੇ ਆ, ਉਹ ਤਗੜੇ ਵੀ ਆ।
ਹਾਂ। ਹੂੰ।
ਉਹ ਕਹਿੰਦੇ ਸਾਨੂੰ ਗੁਰੂ ਸਾਹਿਬ ਚੇਤੇ ਆ ਵੀ ਉਹ ਕਿਵੇਂ ਸਰਸਾ ਨਦੀ ਦੇ ਕੰਢੇ ਤੇ ਉਹ ਗਾਂਹ ਲੰਘੇ।
ਹੂੰ। ਹੂੰ।
ਸਿੱਖੀ ਉਹਨਾਂ 'ਚ ਆ, ਭਾਵਨਾ ਉਹਨਾਂ 'ਚ ਆ, ਪਰ ਸਰਕਾਰਾਂ ਆਪਣੇ ਫਰਜ਼ਾਂ ਤੋਂ ਕਿਉਂ ਭੱਜ ਰਹੀਆਂ?
ਹੂੰ।
ਸਰਕਾਰਾਂ ਨੂੰ ਵੀ ਵੇਖਣਾ ਚਾਹੀਦਾ ਤੇ ਆਪਣੇ ਫਰਜ਼ਾਂ ਤੋਂ ਭੱਜਣਾ ਨਹੀਂ ਚਾਹੀਦਾ।
ਤੂਤ ਨੂੰ ਢਾਹ ਲਾ ਕੇ ਦਰਿਆ ਅੱਗੇ ਆਏ ਤੇ ਮਤਲਬ ਇੰਨੀ ਜ਼ਮੀਨ ਇੰਡੀਆ ਨੇ ਖੋਰ ਲਿਆ।
ਉਹਨਾਂ ਨੇ ਨੁਕਸਾਨ ਬਹੁਤ ਹੋਇਆ, ਘਰ ਦੀ ਨੀਂਹ ਤੁਸੀਂ ਦੇਖ ਸਕਦੇ ਹੋ।
ਉਹ ਸਤਿਕਾਰਯੋਗ ਸਿੰਘ ਸਾਹਿਬ ਜੀ ਉਹਨਾਂ ਨੇ।
ਔਰ ਜਿਹੜੀ ਕੀ ਹੈ ਕਿ ਹਰ ਸੰਭਵ ਹਰੇਕ ਪੰਜਾਬ ਦੇ ਵਸਨੀਕ ਦੀ ਜਿਹੜੀ ਵੀ ਕੋਈ ਲੋੜ ਹੈ।